ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਇਹ ਵੀਡੀਓ ਜਿਹੜੀ ਹੈ ਬਹੁਤ ਹੀ ਖਾਸ ਵੀਡੀਓ ਆ। ਇਹ ਗੁਰਲੀਨ ਕੌਰ ਮੱਲਾ, ਜੋ ਕਿ ਫੁੱਟਬਾਲ ਦੀ ਖਿਡਾਰਨ ਆ, ਤੇ ਉਹ ਆਪਣੀ ਬੱਚੀ ਗਈ ਸੀ ਇੰਡੀਆ ਦੀ ਟੀਮ ਦੇ ਵਿੱਚ, ਸਿਲੈਕਟ ਹੋਈ ਸੀਗੀ ਅੰਡਰ ਸੋਲਾਂ ਦੇ ਵਿੱਚ, ਤੇ ਪਰ ਉਹਦੀ ਏਜ ਆ ਜਿਹੜੀ ਹਜੇ ਹੁਣ ਤੇਰਾਂ ਦੀ ਹੋਈ ਹੈ ਜੂਨ ਦੇ ਵਿੱਚ। ਤੇ ਗੁਰਲੀਨ ਆਪਣੀ ਇੰਡੀਆ ਦੀ ਟੀਮ ਲਈ ਗਈ ਸੀ ਤੇ ਉਹਦੇ ਆਪਾਂ ਜਿਹੜਾ ਲਾਈਵ ਟੈਲੀਕਾਸਟ ਚੱਲਣਾ ਸੀ, ਉਹ ਆਪਾਂ ਸਾਰਾ ਘਰੇ ਆਰਗੇਨਾਈਜ਼ ਕੀਤਾ ਸੀ, ਘਰੇ ਪ੍ਰਬੰਧ ਕੀਤਾ ਸੀ। ਵੱਡੀਆਂ ਸਕਰੀਨਾਂ ਲਾਈਆਂ ਸੀ ਤੇ ਸਾਰਿਆਂ ਦੇ ਬੈਠਣ ਦਾ ਪ੍ਰਬੰਧ ਕੀਤਾ ਸੀ। ਆਪਾਂ ਅੱਜ ਕਰਾਂਗੇ ਗੁਰਲੀਨ ਦੀ ਗੱਲ ਵੀ ਗੁਰਲੀਨ ਕਿਵੇਂ ਆਪਣੀ ਗਈ ਤੇ ਕਿੱਦਾਂ ਉਹਨੇ ਆਪਦਾ ਸਟਰਗਲ ਕੀਤਾ ਤੇ ਕਿਵੇਂ ਉਹਨੂੰ ਕਾਮਯਾਬੀ ਮਿਲੀ। ਇਹ ਗੁਰਲੀਨ ਆਪਣੀ ਸਭ ਤੋਂ ਪਹਿਲਾਂ ਨੈਸ਼ਨਲ ਲਈ ਸਿਲੈਕਟ ਹੋਈ ਸੀ ਕਿ ਇੱਥੇ ਅੰਮ੍ਰਿਤਸਰ ਵਿਖੇ, ਤੇ ਜਦੋਂ ਇਹਦੇ ਨੈਸ਼ਨਲ ਦੇ ਮੈਚ ਹੋਏ ਤੇ ਉਹਨਾਂ ਵਿੱਚੋਂ ਇਹਨੇ ਬਹੁਤ ਵਧੀਆ ਆਪਦੀ ਪਰਫਾਰਮੈਂਸ ਦਿੱਤੀ। ਅੰਮ੍ਰਿਤਸਰ ਹੋਈ ਸੀਗੀ ਇਹ, ਤੇ ਉੱਥੇ ਆਪਾਂ ਨੂੰ ਇਹਨਾਂ ਨੇ ਬੁਲਾਇਆ ਗੁਰਲੀਨ ਨੂੰ ਤੇ ਗੁਰਲੀਨ ਗਈ। ਉੱਥੇ ਇੰਨੀ ਜ਼ਿਆਦਾ ਵਧੀਆ ਪਰਫਾਰਮੈਂਸ ਹੋਈ, ਗੁਰਲੀਨ ਨੇ ਆਪਦਾ ਇੰਨਾ ਵਧੀਆ ਦਿੱਤਾ, ਬੈਸਟ ਦਿੱਤਾ ਨਾ ਆਪਣਾ, ਤੇ ਉੱਥੇ ਇਹਦੀ ਜਿਹੜੀ ਸਿਲੈਕਸ਼ਨ ਹੋ ਗਈ ਸੀਗੀ ਅੱਗੇ ਇੰਟਰਨੈਸ਼ਨਲ ਇੰਡੀਆ ਦੀ ਟੀਮ ਲਈ। ਉੱਥੇ ਇਹਨੂੰ ਕੈਂਪ ਲਈ ਬੁਲਾਇਆ ਗਿਆ, ਦੋ ਮਹੀਨੇ ਰਹੀ। ਦੋ ਮਹੀਨੇ ਬਾਅਦ ਇਸ ਦੀ ਫਾਈਨਲ ਆ ਜਿਹੜੀ ਸਿਲੈਕਸ਼ਨ ਹੋਈ ਇੰਡੀਆ ਦੀ ਟੀਮ ਲਈ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਸੀ ਕਿ ਜਿਹੜੀ ਗੁਰਲੀਨ ਸੀ ਅੰਡਰ ਸੋਲਾਂ ਦੇ ਵਿੱਚ ਸਾਰੇ ਪਲੇਅਰਾਂ ਨਾਲੋਂ ਛੋਟੀ ਸੀ, ਹਜੇ ਪੂਰੀ ਤੇਰਾਂ ਸਾਲ ਦੀ ਵੀ ਇਹ ਨਹੀਂ ਹੋਈ ਸੀ। ਇੱਥੋਂ ਤੱਕ ਪਹੁੰਚਣਾ ਕੋਈ ਖਾਸ ਸੌਖੀ ਗੱਲ ਨਹੀਂ ਸੀ, ਬਹੁਤ ਜ਼ਿਆਦਾ ਔਖੀ ਸੀ, ਤੇ ਪਰ ਮਿਹਨਤ ਗੁਰਲੀਨ ਨੇ ਬਹੁਤ ਜ਼ਿਆਦਾ ਕੀਤੀ। ਤੇ ਇਹ ਸਭ ਤੋਂ ਪਹਿਲੇ ਚੱਕਰ ਜਾਂਦੀ ਹੁੰਦੀ ਸੀ ਗੁਰਲੀਨ ਆਪਣੀ, ਤੇ ਉੱਥੇ ਆਕਾਸ਼ ਦੇਖੋ, ਉੱਥੇ ਇਹ ਜਾਂਦੀ ਬਾਕਸਿੰਗ ਲਈ ਸੀ, ਪਰ ਇਹਦਾ ਇੰਟਰਸਟ ਹੈ ਜਿਹੜਾ ਉਧਰ ਬਣ ਗਿਆ ਫੁੱਟਬਾਲ ਲਈ। ਉੱਥੇ ਇਹਨੇ ਬਹੁਤ ਵਧੀਆ ਆਪਦੀ ਕੋਚਿੰਗ ਲਈ। ਇਸ ਤੋਂ ਬਾਅਦ ਕੋਚਿੰਗ ਲੈਂਦੀ ਲੈਂਦੀ ਅੱਗੇ ਦੀ ਅੱਗੇ ਜਿੱਦਾਂ ਸਕੂਲ ਲੈਵਲ ਦੀਆਂ ਖੇਡਾਂ ਸਾਰੀਆਂ ਇਹਨੇ ਪਾਰ ਕੀਤੀਆਂ ਹਨਾ। ਤੇ ਤੁਹਾਨੂੰ ਦਿਖਾਉਂਦੇ ਆ, ਦੇਖੋ ਆਪਾਂ ਸਾਰੇ ਘਰ ਦੇ ਬੈਠੇ ਸੀ, ਰਿਸ਼ਤੇਦਾਰ ਬੈਠੇ ਸੀ, ਸਾਹਮਣੇ ਵੱਡੀਆਂ ਸਕਰੀਨਾਂ ਨਾਲ ਚਾਹ ਪਾਣੀ ਦਾ ਪ੍ਰਬੰਧ ਸੀ ਤੇ ਮੈਚ ਦਾ ਪੂਰਾ ਇੰਜੋਏ ਕਰ ਰਹੇ ਸੀਗੇ। ਫਾਈਨਲ ਮੈਚ ਸੀ, ਫਾਈਨਲ ਦੇ ਵਿੱਚ ਗੁਰਲੀਨ ਹੁਣਾਂ ਦੀ ਇੰਡੀਆ ਦੀ ਟੀਮ ਪਹੁੰਚ ਚੁੱਕੀ ਸੀ। ਬੰਗਲੌਰ ਦੇ ਨਾਲ ਇਹਨਾਂ ਦਾ ਮੈਚ ਸੀਗਾ ਤੇ ਮੈਚ ਇੰਨਾ ਇੰਟਰਸਟਿੰਗ ਸੀਗਾ, ਪਹਿਲੇ ਤਿੰਨ ਮਿੰਟ ਦੇ ਵਿੱਚ ਇੰਡੀਆ ਵੱਲੋਂ ਜਿਹੜਾ ਗੋਲ ਕਰ ਦਿੱਤਾ ਗਿਆ ਸੀ, ਇੱਕ ਗੋਲ ਹੋ ਗਿਆ ਸੀ ਤੇ ਐਂਡ ਤੱਕ ਪੂਰਾ ਮੈਚ ਵਧੀਆ ਚੱਲ ਰਿਹਾ ਸੀ, ਸਾਰੇ ਇੰਜੋਏ ਕਰ ਰਹੇ ਸੀ। ਦੇਖੋ ਸਾਰੇ ਪਕੌੜੇ ਵੀ ਖਾ ਰਹੇ ਸੀ, ਨਾਲ ਚਾਹ ਵੀ ਪੀ ਰਹੇ ਸੀ, ਪੂਰੇ ਖੁਸ਼ ਸੀ ਸਾਰੇ, ਬਹੁਤ ਵਧੀਆ ਇੰਜੋਏ ਕਰ ਰਹੇ ਸੀਗੇ। ਤੇ ਐਂਡ ਵਾਲੇ ਮਿੰਟਾਂ ਦੇ ਵਿੱਚ ਜਿਹੜਾ ਇਹ ਬੰਗਲੌਰ ਵੱਲੋਂ ਗੋਲ ਕਰ ਦਿੱਤਾ ਗਿਆ। ਇੱਕ ਇੱਕ ਗੋਲ ਹੋ ਗਿਆ ਸੀ ਇਹਨਾਂ ਦਾ ਤੇ ਗੋਲ ਹੋਣ ਤੋਂ ਬਾਅਦ ਜਿਹੜਾ ਮੈਚ ਸੀਗਾ, ਦੋਨੇ ਪਾਸੇ ਇੱਕ ਇੱਕ ਗੋਲ ਸੀ ਤੇ ਡਰਾਅ ਹੋ ਗਿਆ ਸੀਗਾ, ਹਨਾ। ਫਿਰ ਇਹਨਾਂ ਦੀਆਂ ਪਲਾਂਟੀਆਂ ਪਵਾਈਆਂ ਸੀਗੀਆਂ। ਪਲਾਂਟੀਆਂ ਦੇ ਵਿੱਚ ਜਿਹੜਾ ਬੰਗਲੌਰ ਆ ਉਹ ਜਿੱਤ ਗਿਆ ਸੀ, ਇੰਡੀਆ ਸੀ ਜਿਹੜੀ ਇਹ ਸੈਕਿੰਡ ਰਨਰ ਅਪ ਰਿਹਾ, ਹਨਾ। ਪਰ ਬਹੁਤ ਵਧੀਆ ਗੁਰਲੀਨ ਦੀ ਪਰਫਾਰਮੈਂਸ ਬਹੁਤ ਜ਼ਿਆਦਾ ਵਧੀਆ ਸੀਗੀ ਤੇ ਜਿਹੜੇ ਪਹਿਲਾਂ ਵਾਲੇ ਮੈਚ ਹੋਏ ਸੀ ਉਹ ਚ ਗੁਰਲੀਨ ਨੇ ਪੰਜ ਛੇ ਗੋਲ ਜਿੱਦਾਂ ਇੱਕ ਇੱਕ ਮੈਚ ਵਿੱਚ ਕੀਤੇ, ਬਹੁਤ ਵਧੀਆ ਖੇਡੀ। ਤੁਸੀਂ ਗੁਰਲੀਨ ਕੌਰ ਮੱਲਾ ਦੇ ਨਾਂ ਤੇ ਸਰਚ ਵੀ ਕਰ ਸਕਦੇ ਹੋ। ਇਹ ਮੱਲਾ ਦੀ ਖਿਡਾਰਨ ਆ ਗੁਰਲੀਨ ਕੌਰ ਮੱਲਾ, ਸਿਰਫ ਅਜੇ ਤੇਰਾਂ ਸਾਲ ਦੀ ਆ। ਇਹਦੀ ਖੇਡ ਪਿੱਛੇ ਸਾਰਿਆਂ ਦਾ, ਇਹਦੇ ਪੇਰੈਂਟਸ ਦਾ, ਕੋਚ ਸਾਹਿਬਾਨ ਚੱਕਰ ਜਾਂਦੀ ਆ, ਚੱਕਰ ਉੱਥੇ ਬਹੁਤ ਵਧੀਆ ਕੋਚ ਆ ਜਿਹੜੇ ਕੋਚਿੰਗ ਦਿੰਦੇ ਆ, ਤੇ ਸਾਰਿਆਂ ਦਾ ਯੋਗਦਾਨ ਸੀ ਤੇ ਸਾਰਿਆਂ ਨੇ ਫਲੈਗ ਵੀ ਬਣਾਏ ਹੋਏ ਸੀ ਆਪਣੀਆਂ ਗੱਲਾਂ ਤੇ। ਤੇ ਇੱਧਰ ਸਾਨੂੰ ਇਹਨਾਂ ਦੀ ਟੀਮ ਵਾਲੇ ਆ ਜਿਹੜੇ ਉਹ ਵੀ ਵੀਡੀਓ ਭੇਜ ਰਹੇ ਸੀਗੇ। ਇੱਧਰ ਗੁਰਲੀਨ ਕੌਰ ਦੇਖੋ ਖੇਡਦੀ ਹੋਈ, ਇਹ ਲਾਈਵ ਜਿੱਦਾਂ ਚੱਲਦਾ ਸੀਗਾ ਸਪੋਰਟਸ ਟੀਵੀ ਤੇ। ਗੁਰਲੀਨ ਛੋਟੀ ਬਹੁਤ ਆ ਤੇ ਪਰ ਇਹਨੇ ਛੋਟੀ ਉਮਰ ਦੇ ਵਿੱਚ ਸਫਲਤਾ ਬਹੁਤ ਪ੍ਰਾਪਤ ਕਰ ਲਈ। ਹਲੇ ਕੁਛ ਵੀ ਨਹੀਂ ਅਚੀਵਮੈਂਟ, ਅਸੀਂ ਇਹਨੂੰ ਇਦਾਂ ਹੀ ਕਹਿੰਦੇ ਹੁੰਦੇ ਆ ਕਿ ਹੋਰ ਜ਼ਿਆਦਾ ਅੱਗੇ ਵਧਣਾ, ਇਹ ਕੁਛ ਵੀ ਨਹੀਂ ਹੈਗਾ, ਹਜੇ ਸਟਾਰਟਿੰਗ ਆ। ਅੰਡਰ ਸੋਲਾਂ ਦੇ ਵਿੱਚ ਪਹਿਲੀ ਵਾਰੀ ਇਹ ਜਿੱਦਾਂ ਗਈ ਤੇ ਪਹਿਲੀ ਵਾਰੀ ਉਹਨਾਂ ਨੇ ਸਿਲੈਕਟ ਕਰ ਲਈ। ਤੇ ਇੱਥੇ ਗੁਰਲੀਨ ਹੈ ਜਿਹੜੀ ਆਪਣੀ ਜਦੋਂ ਖੇਡ ਕੇ ਆਈ ਹੈ, ਏਅਰਪੋਰਟ ਤੇ ਆਪਾਂ ਲੈਣ ਗਏ ਸੀ, ਨਾਲ ਕੋਚ ਸਰ ਆਏ ਸੀਗੇ ਜਸਮੀਤ ਸਰ ਕਕਰਾਲੀ ਤੋਂ, ਇਹ ਨਾਲ ਹੀ ਸੀਗੇ ਇਹਨਾਂ ਦੇ, ਤੇ ਅਮਿਤ ਸਰ ਲੈਣ ਗਏ ਸੀ ਇਹਨਾਂ ਨੂੰ, ਗੁਰਲੀਨ ਹੋਣਾ ਨੂੰ ਏਅਰਪੋਰਟ ਤੋਂ। ਕੋਚ ਸਾਹਿਬਾਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਸਾਡੇ ਬੱਚੇ ਇੱਥੋਂ ਤੱਕ ਪਹੁੰਚੇ। ਤੇ ਜਦੋਂ ਪਿੰਡ ਪਹੁੰਚੇ ਤੇ ਪਿੰਡ ਵਾਲਿਆਂ ਨੇ ਵੀ ਕੀਤਾ ਗੁਰਲੀਨ ਦਾ ਭਰਵਾਂ ਸਵਾਗਤ। ਸਭ ਤੋਂ ਪਹਿਲਾਂ ਅਸੀਂ ਗੁਰਲੀਨ ਨੂੰ ਗਰਾਊਂਡ ਵਿੱਚ ਲੈ ਕੇ ਆਏ। ਇੱਥੇ ਪਿੰਡ ਵਾਲਿਆਂ ਨੇ ਇਹਦੇ ਹਾਰ ਪਾਏ, ਬਹੁਤ ਸਾਡੇ ਪਿੰਡਾਂ ਪਿੰਡ ਵੱਲੋਂ ਹਨਾ ਪੈਸੇ ਵੀ ਦਿੱਤੇ ਗਏ ਗੁਰਲੀਨ ਨੂੰ। ਪੈਸੇ ਨਾਲ ਬੱਚੇ ਨੂੰ ਹੌਸਲਾ ਨਹੀਂ, ਇੱਕ ਇਦਾਂ ਹੋ ਜਾਂਦਾ ਵੀ ਹਾਂ ਉਹਦੀ ਗੇਮ ਨੂੰ ਐਪਰੀਸ਼ੀਏਸ਼ਨ ਮਿਲ ਜਾਂਦੀ ਆ, ਹਨਾ। ਢੋਲ ਢੂਲ ਪੂਰੇ ਵੱਜ ਰਹੇ ਸੀ, ਅਸੀਂ ਸਾਰੇ ਪੂਰਾ ਇੰਜੋਏ ਕਰ ਰਹੇ ਸੀ ਤੇ ਸਾਡੇ ਤਾਂ ਖੁਸ਼ੀ ਦੇ ਵਿੱਚ ਪੈਰ ਨਹੀਂ ਥੱਲੇ ਲੱਗ ਰਹੇ ਸੀ ਵੀ ਸਾਡੀ ਬੱਚੀ ਤੇਰਾਂ ਸਾਲ ਦੀ ਸਿਰਫ ਹਲੇ ਹੋਈ ਨਹੀਂ ਤੇ ਇਹ ਇੰਡੀਆ ਦੀ ਟੀਮ ਲਈ ਖੇਡ ਆਈ ਆ। ਪਿੰਡ ਵਿੱਚ ਗੇੜਾ ਦਿੱਤਾ ਗਿਆ। ਇਸ ਤੋਂ ਬਾਅਦ ਗੁਰਲੀਨ ਨਾਲ ਕੀਤੀ ਪੱਤਰਕਾਰਾਂ ਨੇ ਗੱਲਬਾਤ। ਹਜੇ ਛੋਟੀ ਆ, ਥੋੜਾ ਜੱਕਦੀ ਆ, ਪਰ ਕੋਈ ਗੱਲ ਨਹੀਂ, ਹੌਸਲੇ ਬੁਲੰਦ ਆ। ਹੁਣ ਆਪਦੀ ਗੇਮ ਆ ਜਿਹੜੀ ਇਹ ਪ੍ਰੋਪਰ ਕਰ ਰਹੀ ਆ। ਜੇਕਰ ਤੁਸੀਂ ਵੀ ਆਪਦੇ ਬੱਚਿਆਂ ਨੂੰ ਫੁੱਟਬਾਲ ਦੀ ਕੋਚਿੰਗ ਦੇਣੀ ਚਾਹੁੰਦੇ ਹੋ, ਸਾਡੇ ਏਰੀਏ ਦੇ ਨੇੜੇ ਤੇੜੇ ਜਿਨ੍ਹਾਂ ਦੇ ਪਿੰਡ ਆ, ਜਿੱਦਾਂ ਸਾਡਾ ਪਿੰਡ ਮੱਲਾ, ਆਪਣੇ ਚੱਕਰ ਦਿੰਦੇ ਨੇ ਕੋਚਿੰਗ, ਫ੍ਰੀ ਆਫ ਕਾਸਟ ਆ, ਕੋਈ ਪੈਸਾ ਨਹੀਂ ਲੈਂਦੇ। ਬਹੁਤ ਵਧੀਆ ਕੋਚ ਹੁੰਦਾ, ਕੋਚ ਨੇ ਉੱਥੇ ਤੇ ਬੱਚੇ ਬਹੁਤ ਜ਼ਿਆਦਾ ਆਉਂਦੇ ਨੇ। ਬਹੁਤ ਵਧੀਆ ਹੈਲਦੀ ਇਨਵਾਇਰਮੈਂਟ ਆ ਉੱਥੇ ਤੇ ਤੁਸੀਂ ਜਾ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਕੀਤਾ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਿ ਸਾਡੀ ਬੱਚੀ ਖੇਡ ਕੇ ਆਈ ਤੇ ਇਸ ਤੋਂ ਬਾਅਦ ਸਾਨੂੰ ਇਹਦੇ ਗੁਰਲੀਨ ਦੇ ਜਿੱਥੇ ਖੇਡ ਕੇ ਅਸੀਂ ਇਹਨਾਂ ਦੇ ਕੋਚ ਸਾਹਿਬਾਨ ਨੇ ਭੇਜੀ ਗੁਰਲੀਨ ਦੀ ਵੀਡੀਓ ਵੀ ਦੱਸਿਆ। ਦੇਖੋ, ਲਿਖਿਆ ਹੁੰਦਾ ਸਕਰੀਨ ਤੇ ਬਾਰਾਂ ਈਅਰ, ਓਨਲੀ ਬਾਰਾਂ ਈਅਰ ਦੀ ਸੀਗੀ ਇਹ ਗੁਰਲੀਨ ਤੇ ਬਹੁਤ ਛੋਟੀ ਸੀ, ਪਰ ਚਲੋ ਬਹੁਤ ਖੁਸ਼ੀ ਦੀ ਗੱਲ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਖੇਡਾਂ ਵਿੱਚ ਜ਼ਰੂਰ ਪਾਓ, ਮੋਬਾਈਲਾਂ ਤੋਂ ਬੱਚਿਆਂ ਨੂੰ ਦੂਰ ਕਰੋ, ਸਾਡਾ ਇਹੀ ਮੈਸੇਜ ਆ। ਤੇ ਤੁਹਾਨੂੰ ਸਾਡੀ ਅੱਜ ਦੀ ਗੁਰਲੀਨ ਦੀ ਵੀਡੀਓ, ਤੇਰਾਂ ਸਾਲ ਦੀ ਬੱਚੀ ਨੂੰ ਹੌਸਲਾ ਜ਼ਰੂਰ ਦਿਓ ਤੇ ਆਪਣੇ ਬੱਚਿਆਂ ਨੂੰ ਵੀ ਖੇਡਾਂ ਵਿੱਚ ਪਾਓ। ਜੇਕਰ ਤੁਸੀਂ ਵੀ ਫੁੱਟਬਾਲ ਦੇ ਰਿਗਾਰਡਿੰਗ ਕੋਈ ਗੱਲ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਕਰਾਂਗੇ। ਧੰਨਵਾਦ।